Tension, depression, blood pressure high, ਇਹ ਪ੍ਰਭੂ ਪਰਮਾਤਮਾ ਦੇ ਨਾਮ ਤੋਂ ਟੁੱਟਿਆਂ ਦੀ ਨਿਸ਼ਾਨੀ ਹੈ, ਕਿਉਂਕਿ ਮੋਹ ਮਾਇਆ ਦੇ ਜਾਲ ਵਿੱਚ ਫਸੇ ਹੋਏ ਨੇ ਤੇ ਇਹ ਬਿਮਾਰੀਆਂ ਸਹੇੜ ਲੈਂਦੇ ਨੇ। ਜਦੋਂ ਗੁਰੂ ਦਾ ਗਿਆਨ ਪੱਲੇ ਤੇ ਪ੍ਰਭੂ ਪਰਮਾਤਮਾ ਦਾ ਨਾਮ ਹੋਵੇ ਹਿਰਦੇ ਘਰ ਵਿੱਚ ਵਸਿਆ ਹੋਇਆ, ਤਾਂ ਟੈਨਸ਼ਨ ਫਰੀ, ਕਿਉਂਕਿ ਉਹਨੂੰ ਵਿਸ਼ਵਾਸ ਹੁੰਦਾ ਵੀ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਦਕਾ ਇਹ ਕੰਮ ਹੋ ਜਾਣਾ। ਉਹ ਸੰਸਾ ਝੋਰਿਆਂ ਵਿੱਚ ਨਹੀਂ ਜੀਂਦਾ ਮਨੁੱਖ। ਸੱਚੀ ਗੱਲ ਆ ਜੀ, ਇਹ ਪ੍ਰੈਕਟੀਕਲ ਵੀ ਆ ਮੇਰਾ। ਮਹਾਰਾਜ ਦੱਸਦੇ ਨੇ ਵੀ ਜਿਵੇਂ ਮੱਛੀ ਕੁੰਡੀ ਵਿੱਚ ਫਸ ਜਾਂਦੀ ਹੈ ਨਾ, ਇਸੇ ਤਰ੍ਹਾਂ ਹੀ ਤੂੰ ਵੀ ਲੋਭ ਲਾਲਚ ਦੇ ਲੋਭ ਲਾਲਚ ਦੀ ਕੁੰਡੀ ਵਿੱਚ ਫਸਿਆ ਹੋਇਆ ਤੜਫ ਤੜਫ ਕੇ ਜੀਵਨ ਜੀ ਰਿਹਾ। ਸੰਸਾਰ ਮਾਇਆ ਮੋਹ ਮੀਠਾ, ਅੰਤ ਭਰਮ ਚੁਕਾਇਆ। ਇਸੇ ਤਰ੍ਹਾਂ ਜੀਵ ਨੂੰ ਇਹ ਜਗਤ ਮਿੱਠਾ ਲੱਗਦਾ ਹੈ, ਮਾਇਆ ਦਾ ਮੋਹ ਮਿੱਠਾ ਲੱਗਦਾ ਹੈ, ਪਰ ਫਸ ਕੇ ਅੰਤ ਵੇਲੇ ਇਹ ਭੁਲੇਖਾ ਦੂਰ ਹੁੰਦਾ ਹੈ ਜਦੋਂ ਜਿੰਦ ਦੁੱਖਾਂ ਦੇ ਮੂੰਹ ਆਉਂਦੀ ਹੈ ਤੇ ਮਾਇਕ ਪਦਾਰਥ ਵੀ ਸਾਥ ਛੱਡ ਜਾਂਦੇ ਹਨ। ਕਿਉਂਕਿ ਮੱਛੀ ਦੇ ਪੱਲੇ ਵੀ ਨਹੀਂ ਕੁਛ ਆਉਂਦਾ, ਜਦੋਂ ਮਾਸ ਦੇ ਟੁਕੜੇ ਨੂੰ ਮੂੰਹ ਪਾਉਂਦੀ ਆ, ਕੁੰਡੀ ਵਿੱਚ ਫਸ ਜਾਂਦੀ ਹੈ ਤੇ ਉਹ ਸ਼ਿਕਾਰੀ ਬਾਹਰ ਕੱਢ ਲੈਂਦਾ ਤੇ ਤੜਫ ਤੜਫ ਕੇ ਮਰ ਜਾਂਦੀ ਹੈ। ਉਹ ਜਿਹਨੂੰ ਮੂੰਹ ਪਾਇਆ ਸੀ ਖਾਣ ਵਾਸਤੇ, ਉਹ ਵੀ ਨਹੀਂ ਖਾਧਾ ਗਿਆ, ਉਹ ਵੀ ਰਹਿ ਗਿਆ ਵਿੱਚ ਹੀ। ਇਸੇ ਤਰ੍ਹਾਂ ਹੀ ਭਾਈ ਤੇਰੇ ਮਾਇਕ ਪਦਾਰਥ ਹੈ ਜਿਹੜੇ, ਤੇਰੀਆਂ ਸੁੱਖ ਸਹੂਲਤਾਂ ਇਹ ਇੱਥੇ ਹੀ ਰਹਿ ਜਾਣਗੀਆਂ ਤੇ ਤੂੰ ਵੀ ਆਪਣੇ ਜੀਵਨ ਨੂੰ ਮਨੁੱਖੇ ਜਨਮ ਵਿੱਚ ਹੁੰਦਾ ਹੋਇਆ ਵੀ ਪ੍ਰਭੂ ਪਰਮਾਤਮਾ ਦੇ ਨਾਲ ਨਾਮ ਦੇ ਨਾਲ ਨਾ ਜੋੜਿਆ ਤਾਂ ਵਾਂਝਾ ਚਲਿਆ ਗਿਆ, ਕੁਛ ਵੀ ਪੱਲੇ ਨਾ ਪਿਆ। ਹੀਰੇ ਵਰਗਾ ਜਨਮ ਹੈ ਕੌਡੀ ਬਦਲੇ ਜਾਏ, ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ, ਪੰਕਤੀ ਆ ਗੁਰਬਾਣੀ ਵਿੱਚ। ਇਹ ਕੌਡੀਆਂ ਦੇ ਬਦਲੇ ਤੂੰ ਗੁਆ ਗਿਆ ਹੀਰੇ ਵਰਗਾ ਜਨਮ। ਭਗਤ ਕਰ ਚਿਤ ਲਾਏ ਹਰ ਸਿਉ, ਛੋੜ ਮਨੋ ਅੰਦੇਸਿਆ। ਮਹਾਰਾਜ ਕਹਿੰਦੇ ਹੇ ਮੇਰੀ ਜਿੰਦੇ, ਸਮਝਾਉਂਦੇ ਨੇ ਆਪਣੇ ਤੇ ਲਾ ਕੇ ਢੁਕਾ ਕੇ ਗੱਲ। ਮਹਾਰਾਜ ਕਹਿੰਦੇ ਆਪਣੇ ਤੇ ਢੁਕਾ ਕੇ ਗੱਲ ਕਰਦੇ ਨੇ, ਸਮਝਾਇਆ ਮਨੁੱਖਤਾ ਨੂੰ ਆ। ਆਪ ਤਾਂ ਗੁਰੂ ਜੀ ਨਾਮ ਦਾ ਰੂਪ ਹੀ ਹਨ, ਕਿਉਂਕਿ ਉੱਤਮ ਪੁਰਖ ਵਿੱਚ ਬੋਲਣਾ ਹੁੰਦਾ ਗੁਰੂ ਸਾਹਿਬਾਂ ਨੇ ਤੇ ਆਪਣੇ ਤੇ ਢੁਕਾ ਕੇ ਗੱਲ ਕਰਨੀ ਹੁੰਦੀ ਹੈ। ਜਿਵੇਂ ਆਪਾਂ ਕੋਈ ਘਰੇਲੂ ਗੱਲ ਕਰਦੇ ਹੋਈਏ, ਸਮਾਜਿਕ ਗੱਲ ਕਰਦੇ ਹੋਈਏ, ਆਪਾਂ ਕਹਿੰਦੇ ਨੇ ਤੁਸੀਂ ਮੇਰੇ ਤੇ ਗੱਲ ਲਾ ਕੇ ਕਰੋ ਜੀ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਆਪਣੇ ਤੇ ਢੁਕਾ ਕੇ ਗੱਲ ਸਮਝਾਇਆ ਮਨੁੱਖਤਾ ਨੂੰ ਹੈ। ਹੇ ਮੇਰੀ ਜਿੰਦੇ, ਪਰਮਾਤਮਾ ਦੇ ਚਰਨਾਂ ਵਿੱਚ ਚਿੱਤ ਜੋੜ ਕੇ ਭਗਤੀ ਕਰਕੇ ਇਸ ਤਰ੍ਹਾਂ ਆਪਣੇ ਮਨ ਵਿੱਚੋਂ ਫਿਕਰ ਅੰਦੇਸ਼ੇ ਦੂਰ ਕਰ ਲੈ।
ਸੱਚ ਕਹੇ ਨਾਨਕ ਚੇਤ ਰੇ ਮਨ ਜੀਅੜਿਆ ਪਰਦੇਸੀਆ। ਗੁਰੂ ਨਾਨਕ ਸਾਹਿਬ ਜੀ ਸੁਣਾਉਂਦੇ ਨੇ, ਸਮਝਾਉਂਦੇ ਨੇ, ਹੇ ਮੇਰੇ ਪਰਦੇਸੀ ਜੀਅੜੇ, ਹੇ ਮੇਰੇ ਮਨ, ਸਦਾ ਥਿਰ ਰਹਿਣ ਵਾਲੇ ਪਰਮਾਤਮਾ ਨੂੰ ਸਿਮਰ। ਨਦੀਆਂ ਵਹਾ ਵਿਸੁੰਨਿਆ ਮੇਲਾ ਸੰਜੋਗੀ ਰਾਮ। ਜਿਵੇਂ ਨਦੀਆਂ ਤੋਂ ਵਿਛੜੇ ਹੋਏ ਵਹਿਣਾਂ ਦਾ ਨਦੀਆਂ ਨਾਲ ਮੁੜ ਮੇਲ ਭਾਗਾਂ ਨਾਲ ਹੀ ਹੁੰਦਾ ਹੈ। ਜਿਵੇਂ ਕਹਿ ਲਓ ਵੀ ਪਾਣੀ ਜਿਹੜਾ ਪੁਲ ਥੱਲੇ ਦੀ ਲੰਘ ਗਿਆ, ਮੁੜ ਕੇ ਦੁਬਾਰੇ ਨਹੀਂ ਉੱਥੋਂ ਦੀ ਆਉਣਾ ਉਹਨੇ, ਪਤਾ ਨਹੀਂ ਕਿੱਧਰ ਚਲਿਆ ਜਾਣਾ। ਫੇਰ ਪਤਾ ਨਹੀਂ ਕਿਵੇਂ ਉਹ ਕੁਦਰਤ ਦੇ ਨਿਯਮ ਮੁਤਾਬਕ ਉਹ ਭਾਫਾਂ ਬਣ ਕੇ ਉੱਡਦਾ, ਉੱਡ ਕੇ ਫੇਰ ਬੱਦਲਾਂ ਵਿੱਚ ਦੀ ਵਰਸਦਾ ਹੈ ਅਤੇ ਫੇਰ ਉਸੇ ਥਾਂ ਆਉਂਦਾ, ਪਤਾ ਨਹੀਂ ਕਿੰਨਾ ਸਮਾਂ ਲੱਗ ਜਾਂਦਾ। ਚਲੋ ਉਹ ਤਾਂ ਗੱਲ ਬਹੁਤ ਦੂਰ ਦੀ ਆ, ਪਰ ਮਨ ਨੂੰ ਤਾਂ ਹੁਣੇ ਹੀ ਜੋੜ ਲਾ ਤੂੰ, ਤੇਰਾ ਪਾਰ ਉਤਾਰਾ ਹੋ ਜੇ। ਦੁਬਾਰੇ ਪੰਕਤੀ ਫੇਰ ਪੜ੍ਹਦਾ ਜੀ। ਨਦੀਆਂ ਵਹਾ ਵਿਛੁੰਨਿਆ ਮੇਲਾ ਸੰਜੋਗੀ ਰਾਮ। ਇਹ ਵੀ ਜੋ ਮਨੁੱਖਾ ਜੀਵਨ ਹੀ ਪ੍ਰਭੂ ਪਰਮਾਤਮਾ ਦੇ ਨਾਲ ਮਿਲ ਸਕਦਾ। ਇਹ ਪਤਾ ਨਹੀਂ ਚੁਰਾਸੀ ਦੇ ਗੇੜ ਵਿੱਚੋਂ ਲੰਘ ਕੇ ਕਿੰਨਾ ਸਮਾਂ ਲੱਗ ਗਿਆ ਇਹਨੂੰ। ਲੱਖ ਕਾਗਾਂ ਕਰੋੜ ਨਾਗਾਂ ਦੱਸਿਆ ਮਹਾਰਾਜ ਨੇ ਗੁਰਬਾਣੀ 'ਚ। ਨਾਗ ਦੀ ਕੁਲ ਵਿੱਚ ਹੀ ਕਰੋੜ ਵਰ੍ਹਾ ਲੱਗ ਜਾਂਦਾ ਜੀ, ਕਰੋੜ ਵਰ੍ਹਾ ਸਾਲ ਜਿਹਨੂੰ ਕਹਿੰਦੇ ਆ। ਨਾਗ ਦੀ ਕੁਲ ਵਿੱਚ ਹੀ ਕਰੋੜ ਵਰ੍ਹਾ ਅਤੇ ਲੱਖ ਵਰ੍ਹਾ ਕਾਂ ਦੀ ਜੂਨ ਵਿੱਚ, ਜੇ ਕਾਂ ਦੀ ਕੁਲ ਵਿੱਚ ਚਲਿਆ ਗਿਆ, ਕਾਗਾਂ ਦੀ ਕੁਲ ਵਿੱਚ, ਅਤੇ ਬਾਕੀ ਚੁਰਾਸੀ ਲੱਖ ਹੋਰ ਆ, ਦੇਖੋ ਕਿੰਨਾ ਸਮਾਂ ਲੱਗਦਾ। ਇਸੇ ਤਰ੍ਹਾਂ ਗੁਰੂ ਸਾਹਿਬ ਨੇ ਭਾਈ ਸਮਝਾਉਣਾ ਕੀਤਾ ਵੀ ਮਨੁੱਖੇ ਜਨਮ ਦੀ ਤੇਰੀ ਵਾਰੀ ਪ੍ਰਭੂ ਪਰਮਾਤਮਾ ਨੂੰ ਮਿਲਣ ਦੀ ਆ, ਨਾਮ ਬਾਣੀ ਨਾਲ ਜੁੜ ਜਾ, ਉਸ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਵਿੱਚ ਜੁੜ ਜਾ, ਆਪਣੇ ਕਾਰੋਬਾਰ ਕਰਦਾ ਹੋਇਆ ਮਨੁੱਖਾ ਜਨਮ ਲੇਖੇ ਵਿੱਚ ਲੱਗ ਜੇ। ਜਿਵੇਂ ਨਦੀਆਂ ਤੋਂ ਵਿਛੜੇ ਹੋਏ ਵਹਿਣਾਂ ਦਾ ਨਦੀਆਂ ਨਾਲ ਮੁੜ ਮੇਲ ਭਾਗਾਂ ਨਾਲ ਹੀ ਹੁੰਦਾ ਹੈ, ਮਾਇਆ ਦੇ ਮੋਹ ਵਿੱਚ ਫਸ ਕੇ ਪ੍ਰਭੂ ਨਾਲੋਂ ਵਿਛੜ ਜੀਵ ਵਿਛੜੇ ਜੀਵ ਮੁੜ ਭਾਗਾਂ ਨਾਲ ਹੀ ਮਿਲਦੇ ਹਨ। ਪਤਾ ਨਹੀਂ ਕਿੰਨਾ ਸਮਾਂ ਲੱਗ ਜੇ। ਹੁਣ ਮੌਕਾ ਖੁੰਝਾ ਨਾ ਇਨਸਾਨ, ਮੌਕਾ ਨਾ ਖੁੰਝਾ, ਮੌਕਾ ਅਜਾਈਂ ਨਾ ਗਵਾ, ਇਹ ਸਮਾਂ ਵੇਸਟ ਨਾ ਜਾਣ ਦੇ। ਕਿਰਪਾ ਗੁਰੂ ਤੋਂ ਲੈ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਜੁਗ ਜੁਗ ਮੀਠਾ ਬਿਸ ਭਰੇ ਕੋ ਜਾਣੇ ਜੋਗੀ ਰਾਮ। ਜਿਹੜਾ ਕੋਈ ਬਿਰਲਾ ਮਨੁੱਖ ਪ੍ਰਭੂ ਚਰਨਾਂ ਵਿੱਚ ਜੁੜਦਾ ਹੈ, ਉਹ ਸਮਝ ਲੈਂਦਾ ਹੈ ਕਿ ਮਾਇਆ ਦਾ ਮੋਹ ਹੈ ਤਾਂ ਮਿੱਠਾ, ਪਰ ਸਦਾ ਜ਼ਹਿਰ ਨਾਲ ਭਰਿਆ ਰਹਿੰਦਾ ਹੈ ਅਤੇ ਜੀਵ ਨੂੰ ਆਤਮਿਕ ਮੌਤੇ ਮਾਰ ਦਿੰਦਾ ਹੈ।
ਕੋਈ ਸਹਿਜ ਜਾਣੈ ਹਰ ਪਛਾਣੇ, ਸਤਿਗੁਰੂ ਜਿਨ ਚੇਤਿਆ। ਅਜਿਹਾ ਕੋਈ ਬਿਰਲਾ ਬੰਦਾ ਹੈ ਜਿਸ ਨੇ ਆਪਣੇ ਗੁਰੂ ਨੂੰ ਚੇਤੇ ਰੱਖਿਆ ਹੈ। ਆਤਮਿਕ ਅਡੋਲਤਾ ਵਿੱਚ ਟਿਕ ਕੇ ਇਸੇ ਅਸਲੀਅਤ ਨੂੰ ਸਮਝਦਾ ਹੈ ਤੇ ਪਰਮਾਤਮਾ ਨਾਲ ਸਾਂਝ ਪਾਉਂਦਾ ਹੈ। ਬਿਨ ਨਾਮ ਹਰ ਕੇ ਭਰਮ ਭੂਲੇ, ਪਚ ਮੁਗਧ ਅਚੇਤਿਆ। ਪਰਮਾਤਮਾ ਦੇ ਨਾਮ ਤੋਂ ਬਿਨਾਂ ਮਾਇਆ ਦੇ ਮੋਹ ਦੀ ਭਟਕਣਾ ਵਿੱਚ ਕੁਰਾਹੇ ਪੈ ਕੇ ਅਨੇਕਾਂ ਮੂਰਖ ਗਾਫਲ ਜੀਵ ਖੁਆਰ ਹੁੰਦੇ ਹਨ। ਹਰ ਨਾਮ ਭਗਤ ਨਾ ਹਿਰਦੈ ਸਾਚਾ, ਸੇ ਅੰਤ ਤਾਹੀ ਰੁੰਨਿਆ। ਮਹਾਰਾਜ ਸਮਝਾਉਂਦੇ ਨੇ ਵੀ ਜਿਹੜੇ ਬੰਦੇ ਪਰਮਾਤਮਾ ਦਾ ਨਾਮ ਨਹੀਂ ਸਿਮਰਦੇ, ਪ੍ਰਭੂ ਦੀ ਭਗਤੀ ਨਹੀਂ ਕਰਦੇ, ਆਪਣੇ ਹਿਰਦੇ ਵਿੱਚ ਸਦਾ ਥਿਰ ਪ੍ਰਭੂ ਨੂੰ ਨਹੀਂ ਵਸਾਉਂਦੇ, ਉਹ ਆਖਰ ਢਾਹਾਂ ਧਾਹਾਂ ਢਾਹਾਂ ਮਾਰ ਮਾਰ ਕੇ ਰੋਂਦੇ ਹਨ। ਸੱਚ ਕਹੇ ਨਾਨਕ ਸ਼ਬਦ ਸਾਚੇ, ਮੇਲ ਚਿਰੀ ਵਿਛੁੰਨਿਆ। ਚਿਰੀ ਵਿਛੁੰਨਿਆਂ ਦਾ ਮਤਲਬ ਚਿਰਾਂ ਦੇ ਵਿਛੜਿਆਂ ਨੂੰ। ਚਿਰਾਂ ਦੇ ਵਿਛੜਿਆਂ ਨੂੰ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਸਦਾ ਥਿਰ ਪ੍ਰਭੂ ਆਪਣੀ ਸਿਫਤ ਸਲਾਹ ਦੇ ਸ਼ਬਦ ਵਿੱਚ ਜੋੜ ਕੇ ਚਿਰਾਂ ਤੋਂ ਵਿਛੜੇ ਜੀਵਾਂ ਨੂੰ ਆਪਣੇ ਚਰਨਾਂ ਵਿੱਚ ਮਿਲਾ ਲੈਂਦਾ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਵਾਹਿਗੁਰੂ ਇੱਕ ਹੈ ਅਤੇ ਸਤਿਗੁਰੂ ਦੀ ਕਿਰਪਾ ਨਾਲ ਮਿਲਦਾ ਹੈ। ਸਤਿਗੁਰੂ ਦੀ ਕਿਰਪਾ ਕਿਵੇਂ ਮਿਲਦੀ ਹੈ? ਗੁਰੂ ਦੇ ਬਚਨ ਮੰਨ ਕੇ ਤੇ ਗੁਰੂ ਦੇ ਬਚਨਾਂ ਦੀ ਕਮਾਈ ਕਰਨੀ। ਆਸਾ ਮਹੱਲਾ ਤੀਜਾ ਸ਼ੰਤ ਘਰ ਪਹਿਲਾ। ਰਾਗ ਆਸਾ ਘਰ ਪਹਿਲਾ ਵਿੱਚ ਗੁਰੂ ਰਾਮਦਾਸ ਜੀ ਦੀ ਬਾਣੀ ਸ਼ੰਤ। ਮਹਾਰਾਜ ਸਮਝਾਉਂਦੇ ਨੇ, ਹਮ ਘਰੇ ਸਾਚਾ ਸੋਹਿਲਾ, ਸਾਚੇ ਸ਼ਬਦ ਸੁਹਾਇਆ ਰਾਮ। ਹੇ ਸਖੀ, ਮੇਰੇ ਹਿਰਦੇ ਘਰ ਵਿੱਚ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦੀ ਸਿਫਤ ਸਲਾਹ ਦਾ ਗੀਤ ਹੋ ਰਿਹਾ ਹੈ। ਗੁਰੂ ਮਹਾਰਾਜ ਸਮਝਾਉਂਦੇ ਨੇ ਵੀ ਮੇਰੇ ਹਿਰਦੇ ਘਰ ਵਿੱਚ ਤਾਂ ਉਸ ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਦਾ ਗੀਤ ਚੱਲ ਰਿਹਾ। ਹੇ ਸਖੀ, ਮੇਰੇ ਹਿਰਦੇ ਘਰ ਵਿੱਚ ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਦਾ ਗੀਤ ਹੋ ਰਿਹਾ ਹੈ। ਸਦਾ ਥਿਰ ਪ੍ਰਭੂ ਦੀ ਸਿਫਤ ਸਲਾਹ ਵਾਲੇ ਗੁਰੂ ਸ਼ਬਦ ਨੇ ਮੇਰੇ ਹਿਰਦੇ ਘਰ ਨੂੰ ਸੋਹਣਾ ਬਣਾ ਦਿੱਤਾ ਹੈ। ਧੰਨ ਪਿਰ ਮੇਲ ਭਇਆ, ਪ੍ਰਭ ਆਪ ਮਿਲਾਇਆ ਰਾਮ। ਹੇ ਮੇਰੀ ਸਖੀ, ਹੇ ਮੇਰੇ ਦੋਸਤ ਮਿੱਤਰੋ, ਹੇ ਸਤਸੰਗੀ ਜਨੋ, ਉਸ ਜੀਵ ਇਸਤਰੀ ਦਾ ਪ੍ਰਭੂ ਪਤੀ ਨਾਲ ਮਿਲਾਪ ਹੁੰਦਾ ਹੈ ਜਿਸ ਨੂੰ ਪ੍ਰਭੂ ਨੇ ਆਪ ਹੀ ਆਪਣੇ ਚਰਨਾਂ ਵਿੱਚ ਜੋੜ ਲਿਆ ਹੈ। ਜਿਹੜਾ ਇਨਸਾਨ ਪਰਮਾਤਮਾ ਦੇ ਨਾਮ ਨਾਲ ਜੁੜਿਆ ਹੋਇਆ ਤੇ ਸਿੱਖੀ ਸਿਧਾਂਤਾਂ ਮੁਤਾਬਕ ਚੱਲਦਾ, ਸੱਚ ਨਾਲ ਜੁੜਿਆ, ਬਸ ਤੁਸੀਂ ਸਮਝ ਲਓ ਵੀ ਤੁਹਾਡੇ ਤੇ ਕਿਰਪਾ ਅਕਾਲ ਪੁਰਖ ਵਾਹਿਗੁਰੂ ਨੇ ਆਪ ਕਿਰਪਾ ਕਰਕੇ ਆਪ ਉਹਨੇ ਜੋੜਿਆ ਆਪਣੇ ਨਾਲ ਤੁਹਾਨੂੰ। ਆਪਣੇ ਆਪ ਤੇ ਮਾਣ ਨਾ ਕਰ ਲਈਂ ਮਨੁੱਖ ਵੀ ਮੈਂ ਬਾਣੀ ਨਾਲ ਜੁੜ ਗਿਆ ਤੇ ਮੈਂ ਸੱਚ ਨਾਲ ਜੁੜ ਗਿਆ, ਮੈਂ ਸਿੱਖੀ ਸਿਧਾਂਤਾਂ ਤੇ ਚੱਲਦਾ। ਇਹ ਵੀ ਮਾਣ ਹੰਕਾਰ ਨਾ ਕਰੀਂ ਕਿਤੇ, ਇਹ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ, ਗੁਰੂ ਨੇ ਤੇਰੇ ਤੇ ਕਿਰਪਾ ਕਰਕੇ ਤੈਨੂੰ ਤੇਰੇ ਤੇ ਬਖਸ਼ਿਸ਼ ਕੀਤੀ ਹੈ, ਤੈਨੂੰ ਨਾਮ ਨਾਲ ਬਾਣੀ ਨਾਲ ਜੋੜਿਆ ਹੈ। ਪ੍ਰਭ ਆਪ ਮਿਲਾਇਆ ਸੱਚ ਮਨ ਵਸਾਇਆ, ਕਾਮ ਨ ਸਹਜੇ ਮਾਤੀ। ਮਹਾਰਾਜ ਕਹਿੰਦੇ ਪ੍ਰਭੂ ਨੇ ਜਿਸ ਜੀਵ ਇਸਤਰੀ ਨੂੰ ਆਪ ਆਪਣੇ ਚਰਨਾਂ ਵਿੱਚ ਜੋੜਿਆ, ਆਪਣਾ ਸਦਾ ਥਿਰ ਨਾਮ ਉਸ ਦੇ ਮਨ ਵਿੱਚ ਵਸਾ ਦਿੱਤਾ, ਉਹ ਜੀਵ ਇਸਤਰੀ ਫਿਰ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦੀ ਹੈ। ਆਤਮਿਕ ਉਹ ਫਿਰ ਆਤਮਿਕ ਅਡੋਲਤਾ ਵਿੱਚ ਮਸਤ ਰਹਿੰਦੀ ਹੈ ਜੀਵ ਇਸਤਰੀ। ਗੁਰ ਸ਼ਬਦ ਸ਼ਿੰਗਾਰੀ ਸੱਚ ਸਵਾਰੀ, ਸਦਾ ਰਾਵੇ ਰੰਗ ਰਾਤੀ। ਗੁਰੂ ਦੇ ਸ਼ਬਦ ਨੇ ਉਸ ਜੀਵ ਇਸਤਰੀ ਦੇ ਜੀਵਨ ਨੂੰ ਸ਼ਿੰਗਾਰ ਦਿੱਤਾ, ਸਦਾ ਥਿਰ ਹਰ ਨਾਮ ਨੇ ਉਸ ਦੇ ਜੀਵਨ ਨੂੰ ਸੋਹਣਾ ਬਣਾ ਦਿੱਤਾ। ਉਹ ਫਿਰ ਪ੍ਰਭੂ ਦੇ ਪ੍ਰੇਮ ਰੰਗ ਵਿੱਚ ਰੰਗੀ ਹੋਈ ਸਦਾ ਹੀ ਪ੍ਰਭੂ ਮਿਲਾਪ ਦਾ ਆਨੰਦ ਮਾਣਦੀ ਹੈ। ਆਪ ਗਵਾਏ ਹਰ ਬਰ ਪਾਏ, ਤਾਂ ਹਰ ਰਸ ਮਨ ਵਸਾਇਆ। ਜਦੋਂ ਜੀਵ ਇਸਤਰੀ ਆਪਣੇ ਅੰਦਰੋਂ ਹਉਮੈ ਦੂਰ ਕਰਦੀ ਹੈ ਤੇ ਆਪਣੇ ਅੰਦਰ ਪ੍ਰਭੂ ਪਤੀ ਨੂੰ ਲੱਭ ਲੈਂਦੀ ਹੈ, ਤਦੋਂ ਉਹ ਪ੍ਰਭੂ ਦੇ ਨਾਮ ਦਾ ਸਵਾਦ ਆਪਣੇ ਮਨ ਵਿੱਚ ਸਦਾ ਲਈ ਵਸਾ ਲੈਂਦੀ ਹੈ। ਕਹੋ ਨਾਨਕ ਗੁਰ ਸ਼ਬਦ ਸਵਾਰੀ, ਸਫਲਿਓ ਜਨਮ ਸਬਾਇਆ। ਮਹਾਰਾਜ ਕਹਿੰਦੇ ਨਾ, ਸਵਾਇਆ ਦਾ ਮਤਲਬ ਸਾਰਾ। ਨਾਨਕ ਜੀ ਆਖਦੇ ਹੈ, ਗੁਰੂ ਦੇ ਸ਼ਬਦ ਦੀ ਬਰਕਤ ਨਾਲ ਜਿਸ ਜੀਵ ਇਸਤਰੀ ਦਾ ਆਤਮਿਕ ਜੀਵਨ ਸੋਹਣਾ ਬਣ ਜਾਂਦਾ ਹੈ, ਉਸ ਦੀ ਸਾਰੀ ਜ਼ਿੰਦਗੀ ਕਾਮਯਾਬ ਹੋ ਜਾਂਦੀ ਹੈ ਤੇ ਫਿਰ ਉਹਨੂੰ ਕਿਸੇ ਵੀ ਕਿਸਮ ਦਾ ਝੋਰਾ ਫਿਕਰ ਨਹੀਂ ਸਤਾਉਂਦਾ, ਜਾਂ ਉਹ ਕਿਸੇ ਪਾਸੇ ਮਾਇਕ ਪਦਾਰਥਾਂ ਦੀ ਖਾਤਰ ਜਾਂ ਕਿਸੇ ਸੁੱਖ ਸਹੂਲਤਾਂ ਦੀ ਖਾਤਰ ਨਹੀਂ ਦੌੜਦਾ ਵੀ ਸ਼ੇਖ ਪੱਤੇ ਜਾ ਕੇ ਮੈਨੂੰ ਝੋਟੀਆਂ ਮਿਲਦੀਆਂ, ਮੈਨੂੰ ਲਵੇਰੀਆਂ ਮਿਲਦੀਆਂ, ਫਿਰ ਉੱਧਰ ਨੂੰ ਨਹੀਂ ਦੌੜਦਾ। ਜਾਂ ਕਿਸੇ ਦੇ ਕੁਦਰਤ ਦੇ ਨਿਯਮ ਮੁਤਾਬਕ ਕੋਈ ਧੀ ਪੁੱਤਰ ਦਾ ਜਨਮ ਨਹੀਂ ਹੋਇਆ ਤਾਂ ਫਿਰ ਉਹ ਕਿਸੇ ਪਾਸੇ ਨੂੰ ਹੋਰ ਨਹੀਂ ਦੌੜਦਾ ਵੀ ਫਲਾਨੇ ਥਾਂ ਤੋਂ ਲਾਲਾਂ ਦੀ ਦਾਤ ਮਿਲਦੀ ਆ, ਜੇ ਆਹ ਕੰਮ ਕਰ ਲਈਏ ਤਾਂ ਪੁੱਤਰ ਹੋ ਜਾਂਦਾ, ਜੇ ਆਹ ਕੰਮ ਕਰਾਂਗੇ ਤਾਂ ਧੀ ਦਾ ਜਨਮ ਹੁੰਦਾ ਘਰ ਪਰਿਵਾਰ ਵਿੱਚ। ਨਹੀਂ, ਇਹ ਜੋ ਕੁਛ ਕਰੇ ਕਰਾਵੇ ਆਪੇ ਆਪ, ਮਾਨੁਖ ਕੇ ਕਿਛ ਨਾਹੀ ਹਾਥ। ਕੁਛ ਸਰੀਰਕ ਕਮਜ਼ੋਰੀਆਂ ਕਹਿ ਲਓ ਜਾਂ ਕੋਈ ਸਰੀਰਕ ਘਾਟਾਂ ਹੁੰਦੀਆਂ ਨੇ, ਉਹਦੀ ਭਾਈ ਦਵਾਈ ਬੂਟੀ ਬਣੀ ਆ, ਉਹ ਚੰਗੇ ਸਪੈਸ਼ਲਿਸਟ ਡਾਕਟਰ ਤੋਂ ਅਸੀਂ ਦਵਾਈ ਬੂਟੀ ਲੈ ਕੇ ਉਹਦਾ ਇਲਾਜ ਕਰਾ ਸਕਦੇ ਹਾਂ। ਪਰ ਇਹ ਸੁੱਖ ਸਹੂਲਤਾਂ, ਦੁੱਧ ਪੁੱਤ, ਇਹ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਅੰਦਰ ਹੀ ਮਿਲਦਾ ਹੈ। ਐਵੇਂ ਨਾ ਟੂਣਿਆਂ ਟਾਮਣਿਆਂ ਦੇ ਵਿੱਚ ਜਾਂ ਜੋਤਸ਼ਾਂ ਦੇ ਵਿੱਚ ਤੇ ਜਾਂ ਕਿਸੇ ਕਰਮਕਾਂਡਾਂ ਵਿੱਚ ਨਾ ਫਸੀਏ ਇਹਨਾਂ ਕੰਮਾਂ ਦੀ ਖਾਤਰ। ਕੋਈ ਪ੍ਰੋਬਲਮ ਆ, ਸਰੀਰਕ ਕੋਈ ਬਿਮਾਰੀ ਆ, ਉਸ ਦੀ ਦਵਾਈ ਬੂਟੀ ਲੈਣੀ ਆ ਤੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹਿਣਾ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਵਾਲੀ ਫਿਰ ਆਪੇ ਹੀ ਅਵਸਥਾ ਉਹ ਬਣ ਜਾਣੀ ਆ। ਦੂਜੜੇ ਕਾਮਣ ਭਰਮ ਭੁੱਲੀ ਹਰ ਬਰ ਨਾ ਪਾਏ RAM। ਇਹ ਆਪਾਂ ਕੱਲ੍ਹ ਨੂੰ ਪੰਕਤੀਆਂ ਵਿਸਥਾਰ ਦੇ ਵਿੱਚ ਵਿਚਾਰਾਂਗੇ। ਮਹਾਰਾਜ ਕਹਿੰਦੇ, ਹੇ ਸਖੀ, ਜਿਹੜੀ ਜੀਵ ਇਸਤਰੀ ਪ੍ਰਭੂ ਤੋਂ ਬਿਨਾਂ ਮਾਇਆ ਆਦਿਕ ਦੀ ਹੋਰ ਹੋਰ ਭਟਕਣਾ ਵਿੱਚ ਪੈ ਕੇ ਕੁਰਾਹੇ ਪੈ ਜਾਂਦੀ ਹੈ, ਉਸ ਨੂੰ ਪ੍ਰਭੂ ਪਤੀ ਦਾ ਮਿਲਾਪ ਨਹੀਂ ਹੁੰਦਾ। ਦੇਖ ਲਓ ਭਾਈ, ਹੁਣ ਆਹ ਦੇਖੋ, ਇਸ ਬੰਦ ਵਿੱਚ ਮਹਾਰਾਜ ਨੇ ਦੱਸਤਾ, ਇਹ ਪਾਵਨ ਪਵਿੱਤਰ ਅੰਗ ਚਾਰ ਸੌ ਉਨਤਾਲੀ ਤੇ ਸੁਭਾਇਮਾਨ ਸ਼ਬਦ ਹੈ। ਇਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਵਿਸਥਾਰ ਦੇ ਵਿੱਚ। ਦੂਜੜੇ ਕਾਮਣ ਭਰਮ ਭੁੱਲੀ ਹਰ ਵਰ ਨਾ ਪਾਏ RAM। ਜੀਵ ਇਸਤਰੀ ਜਿਹੜੀ ਪ੍ਰਮਾਤਮਾ ਨੂੰ ਛੱਡ ਕੇ ਹੋਰ ਪਾਸੇ ਤੁਰੀ ਫਿਰਦੀ ਹੈ, ਉਹਨੂੰ ਪ੍ਰਭੂ ਪਰਮਾਤਮਾ ਪਤੀ ਦਾ ਸੁੱਖ ਨਹੀਂ ਪ੍ਰਾਪਤ ਹੁੰਦਾ। ਉਹ ਭਟਕਦੀ ਹੀ ਮਰ ਜਾਏਗੀ, ਸੰਸਾਰ ਤੋਂ ਚਲੀ ਜਾਏਗੀ। ਜਿਹੜਾ ਮਨੁੱਖਾ ਜੀਵਨ ਉਹ ਬੇਅਰਥ ਚਲਿਆ ਜਾਣਾ। ਕਾਮਣ ਗੁਣ ਨਾਹੀ ਬਿਰਥਾ ਜਨਮ ਗਵਾਏ RAM। ਉਹ ਜੀਵ ਇਸਤਰੀ ਆਪਣੇ ਅੰਦਰ ਕੋਈ ਆਤਮਿਕ ਗੁਣ ਪੈਦਾ ਨਹੀਂ ਕਰਦੀ, ਉਹ ਆਪਣੀ ਜ਼ਿੰਦਗੀ ਬੇਅਰਥ ਗਵਾ ਜਾਂਦੀ ਹੈ। ਬਿਰਥਾ ਜਨਮ ਗਵਾਏ ਮਨਮੁਖ ਇਆਣੀ ਔਗਣਵੰਤੀ ਝੂਰੇ। ਆਪਣੇ ਮਨ ਦੇ ਪਿੱਛੇ ਤੁਰਨ ਵਾਲੀ ਉਹ ਮੂਰਖ ਜੀਵ ਇਸਤਰੀ ਜੀਵਨ ਅਜਾਈਂ ਗਵਾ ਜਾਂਦੀ ਹੈ, ਔਗਣਾਂ ਨਾਲ ਭਰੀ ਹੋਣ।